ਮਹਾ ਸ਼ਿਵਰਾਤਰੀ ਦੇ ਮੌਕੇ ਤੇ ਸਮਾਣਾ ਦੇ ਪ੍ਰਾਚੀਨ ਪੰਜਮੁਖੀ ਮੰਦਰ ਤੋਂ ਭਗਵਾਨ ਸ਼ਿਵ ਦੀ ਬਰਾਤ ਕੱਢੀ ਗਈ, ਜਿਸ ਦੇ ਵਿੱਚ ਸ਼ਹਿਰ ਦੇ ਉਦਯੋਗਪਤੀ ਰਮੇਸ਼ ਗਰਗ ਅਤੇ ਖਾਸ ਤੌਰ ਤੇ ਪਹੁੰਚੇ ਅਮਰੀਕਾ ਤੋਂ ਪਹੁੰਚੇ ਪਿੰਕੀ ਕਪੂਰ ਨੇ ਇਸ ਸ਼ੋਭਾ ਯਾਤਰਾ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਅਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਮੈਂ ਬਚਪਨ ਤੋਂ ਹੀ ਇਸ ਮੰਦਰ ਨਾਲ ਜੁੜਿਆ ਹਾਂ ਅਤੇ ਮੈਂ ਭਾਵੇਂ ਅਮਰੀਕਾ 'ਚ ਰਹਿ ਰਿਹਾ ਲੇਕਿਨ ਮੇਰੀ ਰੂਹ ਇੱਥੇ ਬਸਦੀ ਹੈ। ਜੋ ਕੰਮ ਇੱਥੇ ਇਹ ਲੋਕ ਕਰ ਰਹੇ ਹੈ ਸਮਾਜ ਦੇ ਲਈ, ਇਸ ਮੰਦਰ ਦੇ ਲਈ, ਹੁਣ ਇਸ ਮੰਦਰ ਦਾ ਕਾਫੀ ਵਿਸਤਾਰ ਹੋ ਚੁੱਕਿਆ ਹੈ, ਤਰੱਕੀ ਕਰ ਚੁੱਕਿਆ ਹੈ। ਸ਼ਹਿਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਦਾ ਥਾਂ ਥਾਂ ਤੇ ਭਗਤਾਂ ਵੱਲੋਂ ਸਵਾਗਤ ਕੀਤਾ ਗਿਆ, ਲੰਗਰ ਲਾਏ ਗਏ ਔਰ ਇਸ ਬਰਾਤ ਦੇ ਵਿੱਚ ਬੈਂਡ ਬਾਜੇ ਦੀ ਧੁਨਾਂ ਤੇ ਭਗਤ ਨੱਚ ਰਹੇ ਸਨ ਅਤੇ ਉਹਨਾਂ ਦੀ ਬਰਾਤ ਦੇ ਵਿੱਚ ਭੂਤ ਪ੍ਰੇਤ ਅਤੇ ਕਈ ਤਰ੍ਹਾਂ ਦੀਆਂ ਝਾਂਕੀਆਂ ਵੀ ਕੱਢੀ ਗਈਆਂ। ਰਾਧਾ ਕ੍ਰਿਸ਼ਨ ਕੀ ਝਾਂਕੀ, ਭਗਵਾਨ ਦੀ ਝਾਂਕੀਆਂ ਇਸ ਮੌਕੇ ਤੇ ਕੱਢੀਆਂ ਗਈਆਂ। ਇਸ ਸ਼ੋਭਾ ਯਾਤਰਾ ਦਾ ਸਮਾਣਾ ਦੇ ਚੌਂਕ ਬਾਜ਼ਾਰ, Krishna market, bus stand road, ਤਹਿਸੀਲ ਰੋਡ, ਮੇਨ ਬਾਜ਼ਾਰ, ਗਾਂਧੀ ਗਰਾਊਂਡ ਅਤੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ, ਬੜੇਚਾਂ ਰੋਡ ਤੇ ਪੰਜਾਬ ਐਂਡ ਸਿੰਧ ਬੈਂਕ ਦੇ ਸਾਹਮਣੇ ਥਾਂ ਥਾਂ ਤੇ ਕਿਸੇ ਨੇ ਕੁਲਫੀ ਦਾ ਲੰਗਰ ਲਾਇਆ, ਕਿਸੇ ਨੇ ਛੋਲਿਆਂ ਦਾ ਲੰਗਰ ਲਾਇਆ, ਕਿਸੇ ਨੇ ਸਮੋਸਿਆਂ ਦਾ ਲੰਗਰ ਲਾਇਆ। ਹਰ ਤਰ੍ਹਾਂ ਕੇ ਲੰਗਰ ਇਸ ਸ਼ੋਭਾ ਯਾਤਰਾ ਵਿੱਚ ਜਿਹੜੇ ਸ਼ਾਮਿਲ ਲੋਕ ਹੈ ਉਹਨਾਂ ਦੇ ਲਈ ਲਾਏ ਗਏ।
ਸਮਾਣਾ ਸ਼ਹਿਰ 'ਤੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੂਰਾ ਸ਼ਹਿਰ ਸਜਾਇਆ ਗਿਆ ਹੈ ਔਰ ਪ੍ਰਾਚੀਨ ਪੰਚਮੁਖੀ ਮੰਦਿਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਰੌਣਕ ਹੈ। ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਪ੍ਰਾਚੀਨ ਪੰਚਮੁਖੀ ਮੰਦਿਰ ਦੇ ਵਿੱਚ। ਅਮਰੀਕਾ ਤੋਂ ਪਹੁੰਚੇ ਪਿੰਕੀ ਕਪੂਰ ਜੀ, ਇਹ ਬੜੇ ਭਾਗੇ ਹੈ ਨਾ ਕਿ ਵੀ ਅੱਜ ਮਹਾਸ਼ਿਵਰਾਤਰੀ ਤੇ ਅਮਰੀਕਾ ਤੋਂ ਇੱਥੇ ਪਹੁੰਚੇ ਹੋ। ਕਿਆ ਕਹਿਣਾ ਹੈ ਕਿ ਅਮਰੀਕਾ ਦੇ ਵੀ ਕਿਸ ਤਰ੍ਹਾਂ ਮਨਾਈ ਜਾਂਦੀ ਸ਼ਿਵਰਾਤਰੀ ਔਰ ਸਮਾਣੇ 'ਚ ਤੁਸੀਂ ਆਏ ਹੋ? ਹਾਂਜੀ, ਕਿਆ ਕਹੋਗੇ? ਇੱਧਰ ਦੇਖੋ ਸਰ, ਸਾਹਮਣੇ
ਸਮਾਣਾ ਪੰਜਮੁਖੀ ਸ਼ਿਵ ਮੰਦਰ ਨਾਲ ਅੱਜ ਤੋਂ 45 ਸਾਲ ਪੁਰਾਣਾ ਜੁੜਿਆ ਹੋਇਆ।
ਸਾਹਮਣੇ ਦੇਖੋ ਸਰ।
ਮੈਂ ਇਸ ਮੰਦਰ ਦੀ ਸੇਵਾ 'ਚ ਪਹਿਲਾਂ ਇਸ ਮੰਦਰ ਦਾ ਸੈਕਟਰੀ ਹਾਂ, ਅਜੇ ਵੀ ਮੇਰਾ ਨਾਮ ਇਸ ਸੇਵਾਦਾਰ ਕਮੇਟੀ ਦੇ ਵਿੱਚ ਬੋਲ ਰਿਹਾ। ਮੈਨੂੰ ਬੜਾ ਮਾਣ ਲੱਗ ਰਿਹਾ ਵੀ ਅੱਜ ਮੈਂ ਸਾਰੇ ਸਮਾਣੇ ਦੇ ਵਿੱਚ ਆ ਕੇ ਦੁਬਾਰਾ ਉਵੇਂ ਪੁਰਾਣੇ ਦਿਨਾਂ ਨੂੰ ਯਾਦ ਕਰਦਾ ਹੋਇਆ ਸ਼ੋਭਾ ਯਾਤਰਾ ਨੂੰ ਸ਼ਾਮਲ ਹੋ ਰਿਹਾ। ਮੈਂ ਉਸ ਸਮੇਂ ਮੰਦਰ ਨਾਲ ਜੁੜਿਆ ਜਦ ਮੰਦਰ ਦੇ ਸਿਰਫ ਸ਼ਿਵ ਜੀ ਦਾ ਹੀ ਸਥਾਨ ਸੀ। ਉਸ ਤੋਂ ਬਾਅਦ ਅਸੀਂ ਸ਼ਿਵ ਜੀ ਦਾ ਭੋਰਾ ਬਣਾਇਆ, ਸਾਰਾ ਫਰਸ਼ ਪਵਾਇਆ ਤੇ ਪਿੱਛੇ ਮਾਤਾ ਦਾ ਮੰਦਿਰ ਬਣਾਇਆ ਤੇ ਹੁਣ ਉਸ ਤੋਂ ਬਾਅਦ ਇੱਧਰ ਕਮਰੇ ਬਣਾਏ ਤੇ ਹੁਣ ਇੱਥੇ ਉਸ ਤੋਂ ਬਾਅਦ ਬਹੁਤ ਚੇਂਜ ਆ ਚੁੱਕੀ ਹੈ, ਫੁਆਰਾ ਲੱਗ ਗਿਆ, ਬਹੁਤ ਸਾਰੇ ਤਬਦੀਲੀਆਂ ਆ ਚੁੱਕੀਆਂ, ਇੱਧਰ ਹਾਲ ਬਣ ਗਿਆ ਹੈ।
ਕੈਸਾ ਲੱਗ ਰਿਹਾ ਅੱਜ ਤੁਹਾਨੂੰ?
ਅੱਜ ਐਂ ਲੱਗ ਰਿਹਾ ਵੀ ਸਾਡੀ ਮਿਹਨਤ ਨੇ ਰੰਗ ਲਿਆਂਦਾ ਤੇ ਅੱਜ ਸਾਰਾ ਸਮਾਣਾ ਨਹੀਂ, ਇਸ ਮੰਦਿਰ 'ਚ ਕੋਈ ਦਿਨੇ ਨਹੀਂ ਆਉਂਦਾ ਸੀਗਾ, ਹੁਣ ਇੱਥੇ ਰਾਤ ਨੂੰ ਵੀ ਉਸੇ ਤਰ੍ਹਾਂ ਰੌਣਕ ਲੱਗਦੀ ਹੈ ਜਿਵੇਂ ਦਿਨ।
ਪਿੰਕੀ ਕਪੂਰ।
ਇਹਨਾਂ ਦਾ ਅੱਜ ਦੇ ਦਿਨ ਤੇ ਬਹੁਤ ਬਹੁਤ ਸਵਾਗਤ ਹੈ। ਸਾਰੀ ਸ਼ਿਵ ਮੰਦਰ ਕਮੇਟੀ ਇਹਨਾਂ ਦਾ ਸਵਾਗਤ ਕਰਦੀ ਹੈ ਔਰ ਇਹਨਾਂ ਨੇ ਜੋ ਇੱਥੇ ਬੂਟਾ ਲਾਇਆ ਸੀ, ਅੱਜ ਉਸ ਬੂਟੇ ਨੂੰ ਫਲ ਲੱਗੇ ਨੇ ਔਰ ਇਹ ਫਲ ਇਹਨਾਂ ਨੇ ਅੱਜ ਆ ਕੇ ਇੱਥੇ ਦੇਖੇ ਨੇ ਕਿ ਇਸ ਬੂਟੇ ਨੂੰ ਫਲ ਲੱਗੇ ਨੇ ਔਰ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਅੱਜ ਸ਼ਿਵ ਦੀ ਬਰਾਤ ਚੱਲ ਰਹੀ ਹੈ, ਅੱਜ ਜਾਰੀ ਹੈ, ਸਾਰੇ ਬਾਜ਼ਾਰਾਂ ਦੇ ਵਿੱਚ ਧੂਮਧਾਮ ਨਾਲ ਇਹਦਾ ਸਵਾਗਤ ਕੀਤਾ ਜਾਊਗਾ। ਹਰ ਇੱਕ ਬੰਦਾ ਇਸ ਨੂੰ ਦੇਖਣ ਲਈ ਬਾਹਰ ਤੋਂ ਵੀ ਆਇਆ ਹੋਇਆ ਹੈ ਔਰ ਅੱਜ ਦਾ ਦਿਨ ਸਾਡੇ ਲਈ ਬਹੁਤ ਇਤਿਹਾਸਿਕ ਔਰ ਬਹੁਤ ਵੱਡਾ ਦਿਨ ਹੁੰਦਾ ਹੈ। ਹਰ ਹਰ ਮਹਾਦੇਵ।
हाँ, क्या कहेंगे आज महाशिवरात्रि के दिन?
I'm so happy over here. परमात्मा की बहुत कृपा है, समाना के शहर में बहुत कृपा है। I best of luck to Samana people. Love you everybody. It's a very very proud to have here.
ਇਹ ਦੇਖੋ ਕਿਸ ਤਰ੍ਹਾਂ ਝੰਡੀਆਂ ਦੇ ਜਾ ਰਵਾਨਾ ਕੀਤਾ ਜਾ ਰਿਹਾ। ਅਮਰੀਕਾ ਤੋਂ ਪਰਿਵਾਰ ਪਹੁੰਚੇ, ਅਮਰੀਕਾ ਤੋਂ ਆ ਕੇ ਇਸ ਪਰਿਵਾਰ ਵੱਲੋਂ ਕਿਸ ਤਰ੍ਹਾਂ ਮਹਾਸ਼ਿਵਰਾਤਰੀ ਦੀ ਖੁਸ਼ੀਆਂ ਮਨਾਈ ਜਾ ਰਹੀ ਹੈ, ਕਿਸ ਤਰ੍ਹਾਂ ਉਲਾਸ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ ਸ਼ਰਧਾਲੂ ਜਨ, ਭਗਤ ਜਨ ਅਮਰੀਕਾ ਤੋਂ ਆ ਕੇ ਇਸ ਮਹਾਸ਼ਿਵਰਾਤਰੀ ਦੀ ਜਿਹੜੀ ਬਰਾਤ ਹੈ ਉਸ ਦੇ ਵਿੱਚ ਸ਼ਾਮਿਲ ਹੋਏ ਹੈ। ਅਸੀਂ ਦੇਖੋ ਇਹਨਾਂ ਦੇ ਨਾਲ ਕਿਸ ਤਰ੍ਹਾਂ ਖੁਸ਼ੀ ਇਹਨਾਂ ਦੇ ਵਿੱਚ ਦੇਖੀ ਜਾ ਰਹੀ ਹੈ ਭਗਤਾਂ ਦੇ ਵਿੱਚ। ਮਹਾਸ਼ਿਵਰਾਤਰੀ ਕੇ ਬਰਾਤ ਜਿਹੜੀ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਇਸ ਦੇ ਵਿੱਚ ਤੁਸੀਂ ਦੇਖੋ ਭੂਤ ਪ੍ਰੇਤ ਕਿਸ ਤਰ੍ਹਾਂ ਕੇ ਇਹਨਾਂ ਵੱਲੋਂ ਆਏ ਜਿਹੜੇ ਸ਼ਿਵ ਕੀ ਬਰਾਤ ਦੇ ਵਿੱਚ ਸ਼ਾਮਿਲ ਹੋਣਗੇ।
ਹਾਂਜੀ, ਜੈ ਸ਼੍ਰੀ ਮਹਾਕਾਲ, ਹਰ ਹਰ ਮਹਾਦੇਵ। ਮੈਂ ਅੰਜਲੀ ਮਹੰਤ, ਮਾਈ ਕੋਮਲ ਜੀ ਦੀ ਚੇਲਾ, ਤੇ ਅੱਜ ਸ਼ਿਵਰਾਤਰੀ ਹੈ, ਸ਼ੋਭਾ ਯਾਤਰਾ ਨਿਕਲ ਰਹੀ ਹੈ, ਮਹਾਦੇਵ ਜੀ ਦਾ ਵਿਆਹ ਹੈ। ਸਾਰੇ ਸਮੂਹ ਨਗਰ ਵਾਸੀਆਂ ਨੂੰ, ਸਾਰੇ ਪੰਜਾਬ ਨੂੰ, ਸਾਰੇ ਭਾਰਤ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਭੋਲੇਨਾਥ ਜੀ ਸਭ ਦਾ ਕਲਿਆਣ ਕਰਨ।
मैं कोमल महंत समाने वाली और सारे समाने वासियों को महाशिवरात्रि की शुभकामनाएं। सारा संसार मेरा समाना खुश रहे। सारे देशवासियों को बधाइयां कोमल की तरफ से। बहुत खुशी है मुझे, शिव शंकर जी की शादी है और शादी में हम भी शामिल हुए हैं, सारी दुनिया शामिल हुई है। बोल शिव शंकर महाराज की जय।
ਅੱਜ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਉੱਤੇ ਪੰਜਮੁਖੀ ਸ਼ਿਵ ਮੰਦਿਰ ਵੱਲੋਂ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਸਮਾਣਾ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਜਿਸ 'ਚ ਸਾਰੇ ਭਗਤਗਣ ਹੁੰਮ ਹੁਮਾ ਕੇ ਪਹੁੰਚ ਰਹੇ ਆ। ਇੱਕ ਪਵਿੱਤਰ ਤਿਉਹਾਰ ਜਿਹੜਾ ਕਿ ਆਪਾਂ ਸਾਰੇ ਰਲ ਕੇ ਧੂਮਧਾਮ ਨਾਲ ਮਨਾਈਏ।
ਹਾਂਜੀ, ਜੈ ਬੰਮ ਬੰਮ ਬੋਲੇ।
ਉਹ ਸਾਰੇ ਪਰਿਵਾਰ, ਸਾਰੇ ਸ਼ਹਿਰ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਸਾਵਣ ਪਾਸ ਤੇ ਸ਼ਿਵ ਜੀ ਦੇ ਭਗਵਾਨ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ, ਸਭ ਦੇ ਸ਼ੁਭ ਕਾਮਨਾਵਾਂ। ਬੰਮ ਬੰਮ ਬੋਲੇ।
ਇੱਥੇ ਤੁਸੀਂ ਦੇਖ ਰਹੇ ਹੋ ਸ਼ਰਧਾਲੂਆਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਸੰਗਤਾਂ ਦੇਖ ਲਓ ਕਿਸ ਤਰ੍ਹਾਂ ਤਿਆਰੀ ਹੈ। ਆ ਕਮਰਾ ਸਾਹਿਬ, ਕਿਆ ਕਹੋਗੇ, ਸ਼ਿਵਰਾਤਰੀ ਹੈ?
ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸ਼ਿਵਰਾਤਰੀ ਦੇ ਮੌਕੇ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਸ਼ੋਭਾ ਯਾਤਰਾ ਸਾਰੇ ਸਮਾਣੇ 'ਚ ਨਿਕਲ ਕੇ ਜਾ ਰਹੀ ਹੈ। ਇਹ ਇਤਿਹਾਸਿਕ ਮੰਦਿਰ ਦੀ ਸ਼ੋਭਾ ਯਾਤਰਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ।
ਜੀ, ਕੀ ਕਹੋਗੇ ਅੱਜ?
ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ, ਮਹਾ ਸ਼ਿਵਰਾਤਰੀ ਦਾ ਤਿਉਹਾਰ ਹੈ। ਸ਼ਿਵ ਭੋਲੇ ਦੀ ਬਰਾਤ ਨਿਕਲਣ ਨੂੰ ਤਿਆਰ ਹੈ। ਅੱਜ ਸ਼ੋਭਾ ਯਾਤਰਾ ਦੇ ਰੂਪ 'ਚ ਸ਼੍ਰੀ ਭੋਲੇਨਾਥ ਦੀ ਯਾਤਰਾ ਨਿਕਲੀ ਹੈ ਸ਼ਹਿਰ 'ਚ। ਸ਼ਹਿਰ ਦੇ ਯਾਤਰਾ ਦੇ ਸਵਾਗਤ ਲਈ ਥਾਂ ਥਾਂ ਤੇ ਲੰਗਰ ਦਾ, ਚਾਹ ਦਾ, ਪਾਣੀ ਦਾ ਬਹੁਤ ਇੰਤਜ਼ਾਮ ਕਰਿਆ ਹੈ। ਸਾਰੇ ਸਮਾਣਾ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਸਾਡੇ ਸ਼ਹਿਰ ਦੇ ਏਦਾਂ ਹੀ ਮਿਹਰ ਭਰਿਆ ਹੱਥ ਰੱਖੇ। ਜੈ ਸ਼੍ਰੀ ਮਾਤਾ।
ले जो मेरे भोले की सवारी आ जाए। लेकिन सांप झूले हनुमत झूले, झूले शंकर त्रिपुरारी। 3, 1, 2।
ਬੰਮ ਬੰਮ ਬੋਲੇ। ਅੱਜ ਬਹੁਤ ਹੀ ਪਵਿੱਤਰ ਦਿਨ ਸ਼ਿਵਰਾਤਰੀ ਦਾ, ਜੋ ਕਿ ਪਰਸੋਂ ਨੂੰ ਸਾਡੇ ਸਾਰੇ ਇੰਡੀਆ ਦੇ ਵਿੱਚ ਪਰਮਾਤਮਾ ਭੋਲੇਨਾਥ ਦੇ ਆਸ਼ੀਰਵਾਦ ਨਾਲ ਮਨਾਇਆ ਜਾਂਦਾ ਹੈ। ਬਹੁਤ ਹੀ ਵਧੀਆ ਦਿਨ ਹੈ। ਅੱਜ ਸਾਡੇ ਸਮਾਣਾ ਸ਼ਹਿਰ 'ਚ ਪੰਜਮੁਖੀ ਮੰਦਿਰ ਵੱਲੋਂ ਜੋ ਸ਼ੋਭਾ ਯਾਤਰਾ ਦਾ ਆਯੋਜਨ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਕੀਤਾ ਜਾਂਦਾ ਹੈ, ਉਹਦਾ ਅੱਜ ਦਿਨ ਅਸੀਂ ਸ਼ੁਰੂਆਤ ਕਰ ਰਹੇ ਹਾਂ ਸ਼ਿਵਰਾਤਰੀ ਦੇ ਦਿਹਾੜੇ ਦੀ। ਤੇ ਪਰਸੋਂ ਨੂੰ ਇੱਥੇ ਪੰਚਮੁਖੀ ਮੰਦਿਰ ਵਿੱਚ ਵਿਸ਼ਾਲ ਮੇਲਾ ਜੋ ਲੱਗੇਗਾ, ਉਹਦੇ ਵਿੱਚ ਵੀ ਮੈਂ ਸਾਰੇ ਸਮਾਣਾ ਨਿਵਾਸੀਆਂ ਨੂੰ ਕਹਿਣਾ ਵੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਪਰਮਾਤਮਾ ਭੋਲੇਨਾਥ ਦੇ ਆਸ਼ੀਰਵਾਦ ਪ੍ਰਾਪਤ ਕਰੋ।
ਓਮ ਨਮः ਸ਼ਿਵਾਏ। ਅੱਜ ਮਹਾਸ਼ਿਵਰਾਤਰੀ ਦੇ ਮੌਕੇ ਤੇ ਜੋ ਪੰਚਮੁਖੀ ਮੰਦਿਰ ਦੇ ਪ੍ਰਧਾਨ ਵਰਮਾ ਜੀ ਤੇ ਉਹਨਾਂ ਦੇ ਨਾਲ ਸਾਡੇ ਬਾਊ ਜੀ ਰਮੇਸ਼ ਜੀ, ਪ੍ਰਮੋਦ ਜੀ, ਇਹ ਬੜੇ ਕੁਝ ਸਾਲਾਂ ਤੋਂ ਮਤਲਬ ਬੜਾ ਪੁਰਾਣਾ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਸਮਾਣੇ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਉਤਸ਼ਾਹ ਹੈ। ਇਸ ਕਰਕੇ ਮੈਂ ਸਾਰੇ ਸਮਾਣੇ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਬਹੁਤ ਖੁਸ਼ੀ ਦਾ ਦਿਹਾੜਾ ਹੈ, ਮਹਾਸ਼ਿਵਰਾਤਰੀ।
ਸਾਰੀ ਦੁਨੀਆ ਦੇ ਵਿੱਚ ਮਨਾਈ ਜਾ ਰਹੀ ਹੈ। ਸਾਰੇ ਲੋਕ ਬਹੁਤ ਖੁਸ਼ੀ ਦਾ ਤਿਉਹਾਰ ਹੈ। ਮੇਰੀ ਬੇਨਤੀ ਹੈ, ਜਿਹੜੀ 26 ਨੂੰ ਤਾਰੀਖ ਨੂੰ ਮਹਾ ਸ਼ਿਵਰਾਤਰੀ ਦਾ ਤਿਉਹਾਰ ਹੈ, ਉਹਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਵੇ। ਸਾਰੇ ਸਮਾਣੇ ਨੂੰ ਬੇਨਤੀ ਹੈ ਵੀ ਸਾਰੇ ਪ੍ਰਾਚੀਨ ਪੰਚਮੁਖੀ ਮੰਦਿਰ ਦੇ ਵਿੱਚ ਬੋਲਣ ਬੰਮ ਬੰਮ ਬੋਲੇ।
ਕੈਮਰਾਮੈਨ ਪੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.